चुटकी बजाए जा तू प्यारे हनुमान चुटकी, बजाए जा तू प्यारे हनुमान चुटकी।
तालियों के साथ सभी एक बार तालियों के साथ।
तेरे प्रभु जानते हैं बात घट घट की, बजाए जा बजाए जा तू प्यारे हनुमान चुटकी। राम नाम रट छोड़ हट पट, तेरे कट जाएंगे संकट झटपट, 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 तेरे कट जाएंगे संकट झटपट।
ਹਾਂਜੀ ਭਾਜੀ, ਹਾਂ ਰਸਤਾ ਦੇ।
जहाँ प्रभु है वहाँ चाल किसकी चली रे,
तालियों के साथ, तालियों के साथ।
किसकी चली, वो तेरे राम किसकी गली, तूने जानी नहीं रे,
ਤਾਲੀਆਂ ਕੇ ਸਾਥ ਭਗਵਾਨ ਬਾਲਾਜੀ ਮਹਾਰਾਜ ਜੀ ਦੇ ਸਾਡੇ ਪ੍ਰਧਾਨ ਜੀ ਬਹੁਤ ਸਾਰਾ ਮਾਨ ਸਤਿਕਾਰ ਕਰ ਰਹੇ ਨੇ।
बजाए जा तू
ਪੰਚਮੁਖੀ ਭਗਵਾਨ ਬਾਲਾਜੀ ਮਹਾਰਾਜ, ਭਗਵਾਨ ਬਜਰੰਗ ਬਲੀ ਹਨੂਮਾਨ ਜੀ।
कट जाएंगे संकट झटपट, तेरे कट जाएंगे संकट झटपट। झटपट तेरे कट जाएंगे संकट झटपट, तेरे कट जाएंगे संकट झटपट। तुझे माता जी ने घर से निकाला तो क्या है, निकाला तो क्या, निकाला तो क्या।
ਨਾਮ ਦੱਸੋ ਭਾਜੀ।
ਮੈਂ ਪਰਮਜੀਤ ਸਿੰਘ, ਆਗੂ ਹਲਕਾ ਦੱਖਣੀ ਬੀਜੇਪੀ ਤੋਂ। ਅੱਜ ਜੋ ਲਵਲੀ ਭਾ ਨੇ ਉਪਰਾਲਾ ਕੀਤਾ ਜਗਰਾਤੇ ਦਾ, ਇਕੱਤੀਵਾਂ ਸਾਲਾਨਾ ਜਗਰਾਤਾ ਵੀਰ ਮੇਰਾ ਕਰਾ ਰਿਹਾ ਔਰ ਉਹਨੇ ਬੜੇ ਮਾਣ ਸਤਿਕਾਰ ਨਾਲ ਸਾਨੂੰ ਇੱਥੇ ਸੱਦਾ ਦਿੱਤਾ ਤੇ ਅਸੀਂ ਆਪਣੇ ਸਾਥੀਆਂ ਨੂੰ ਲੈ ਕੇ ਇੱਥੇ ਆਏ ਹਾਂ ਤੇ ਮਾਂ ਮਾਈ ਦਾ ਆਸ਼ੀਰਵਾਦ ਲਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ ਕਿ ਆਪਸੀ ਭਾਈਚਾਰਾ ਜਿਹੜਾ ਕਾਇਮ ਰਵੇ, ਕਿਉਂਕਿ ਜਿਹੜੇ ਧਾਰਮਿਕ ਪ੍ਰੋਗਰਾਮ ਹੁੰਦੇ ਇੱਕ ਰਾਜਨੀਤੀ ਤੋਂ ਹਟ ਕੇ ਹੁੰਦੇ ਆ। ਇੱਥੇ ਖੁੱਲ੍ਹਾ ਸੱਦਾ, ਕੋਈ ਵੀ ਵੀਰ ਭਰਾ ਆ ਕੇ ਮਾਤਾ ਰਾਣੀ ਦੇ ਚਰਨਾਂ 'ਚ ਨਤਮਸਤਕ ਹੋ ਸਕਦਾ। ਸੋ ਇਸ ਕਰਕੇ ਆਪਾਂ ਹੀ ਪੰਡੋਰੀ ਜੀ ਨਾਲ, ਬਿੱਟੂ ਭਾਜੀ ਕੇਬਲ ਵਾਲੇ, ਰਿੰਕੂ ਭਾਜੀ ਮੇਰੇ ਨਾਲ, ਛੋਟਾ ਵੀਰ ਮੇਰਾ ਮੰਡੀ ਵਾਲੇ, ਸਾਨੂੰ ਹੋਣੀ, ਸ਼ੇਰਾ ਵੀਰ, ਸਾਰੇ ਵੀਰ ਭਰਾ ਜਿੰਨੇ ਵੀ ਆ, ਰਾਘਵ ਵੀਰਿਆਂ ਨਾਲ ਅਸੀਂ ਸਾਰਿਆਂ ਨੇ ਇਹੋ ਅਰਦਾਸ ਕੀਤੀ ਹੈ ਕਿ ਸਰਬੱਤ ਦੇ ਭਲੇ ਦੀ ਤੇ ਮਾਂ ਮਾਈ ਚੜ੍ਹਦੀ ਕਲਾ 'ਚ ਸਾਰਿਆਂ ਨੂੰ ਰੱਖੇ ਔਰ ਪੰਜਾਬ ਖੁਸ਼ੀਆਂ ਔਰ ਖੇੜਿਆਂ 'ਚ ਹਾਸਾ ਵਸਦਾ ਰਹੇ।
ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਦਾਸ ਭੁਪਿੰਦਰ ਸਿੰਘ ਬਿੱਟੂ ਕੇਬਲ ਵਾਲਾ, ਸ਼੍ਰੋਮਣੀ ਅਕਾਲੀ ਦਲ ਦਾ ਨਿਮਾਣਾ ਜਿਹਾ ਵਰਕਰ। ਅੱਜ ਸਾਡੇ ਮੁਹੱਲੇ ਵਿੱਚ ਲਵਲੀ ਪ੍ਰਧਾਨ ਜੀ ਨੇ ਇਕੱਤੀਵਾਂ ਜਾਗਰਣ, ਜੋ ਕਿ ਹਰ ਸਾਲ ਕਰਾਉਂਦੇ ਨੇ, ਬੜੀ ਸ਼ਰਧਾ ਨਾਲ ਕਰਾਇਆ ਹੈ ਤੇ ਸਾਰੇ ਅਸੀਂ ਮੁਹੱਲਾ ਨਿਵਾਸੀ ਇੱਥੇ ਹੁੰਮ ਹੁਮਾ ਕੇ ਹਰ ਵਾਰ ਪਹੁੰਚਦੇ ਹਾਂ ਤੇ ਭਾਈਚਾਰਕ ਸਾਂਝ ਦਾ ਅਸੀਂ ਜੋ ਇੱਥੇ ਨਮੂਨਾ ਪੇਸ਼ ਕਰਦੇ ਆ, ਜੋ ਸੰਦੇਸ਼ ਦਿੰਦੇ ਆ, ਉਹ ਸਾਰੀ ਸੰਗਤ ਨੂੰ ਜਾਂਦਾ ਹੈ। ਹਿੰਦੂ, ਸਿੱਖ ਵਾਰਤਾ ਇੱਕ ਵਾਰਤਾ ਦੇ ਪਰੋਏ ਹੋਏ ਸਾਰੇ ਇੱਥੇ ਹੀ ਨਤਮਸਤਕ ਹੋਣ ਆਉਂਦੇ ਆ। ਮਾਤਾ ਦੀ ਕਿਰਪਾ ਨਾਲ ਸਾਰਿਆਂ ਦੇ ਮਿਹਰ ਭਰਿਆ ਹੱਥ ਮਾਤਾ ਜੀ ਹਰ ਵਾਰ ਰੱਖਦੇ ਨੇ ਔਰ ਹਰ ਵਾਰ ਇੱਥੇ ਸੰਗਤ ਹੁੰਮ ਹੁਮਾ ਕੇ ਪਹੁੰਚਦੀ ਹੈ। ਮੈਂ ਆਪਣੇ ਆਏ ਹੋਏ ਮੋਹਤਬਰ ਇੰਦਰਜੀਤ ਪੰਡੋਰੀ, ਪਰਮਜੀਤ ਭਾਜੀ, ਸ਼ੇਰੇ ਭਾਜੀ, ਮੋਨੂ ਜੀ, ਮੋਨੂ ਸ਼ਰਮਾ ਜੀ, ਮੰਡੀ ਵਾਲੇ ਭਾਜੀ ਜੀ, ਜਿਹਨਾਂ ਦਾ ਮੈਂ ਨਾਮ ਨਹੀਂ ਜਾਣਦਾ, ਉਹਨਾਂ ਦਾ ਵੀ ਸ਼ੁਕਰੀਆ ਕਰਦਾ ਕਿ ਉਹਨਾਂ ਨੇ ਸਾਡੇ ਮੁਹੱਲਾ ਨਿਵਾਸੀਆਂ ਨੂੰ ਆ ਕੇ ਮਾਣ ਵਧਾਇਆ ਤੇ ਸ਼ਰਧਾ ਦੇ ਫੁੱਲ।
ਆਪਣਾ ਨਾਮ ਦੱਸੋ ਜੀ।
ਮੈਂ ਇੰਦਰਜੀਤ ਸਿੰਘ ਪੰਡੋਰੀ, ਇੰਚਾਰਜ ਵਾਰਡ ਨੰਬਰ ਸੈਂਤੀ, ਸ਼੍ਰੋਮਣੀ ਅਕਾਲੀ ਦਲ, ਹਲਕਾ ਦੱਖਣੀ ਅੰਮ੍ਰਿਤਸਰ ਤੋਂ। ਅੱਜ ਵਾਰਡ ਨੰਬਰ ਸੈਂਤੀ ਦੇ ਵਿੱਚ ਸਾਡੇ ਸਤਿਕਾਰਯੋਗ ਲਵਲੀ ਪ੍ਰਧਾਨ ਜੀ, ਉਹਨਾਂ ਦੀ ਟੀਮ ਵੱਲੋਂ ਇਕੱਤੀਵਾਂ ਜਿਹੜਾ ਜਾਗਰਣ ਜਿਹੜਾ ਕਰਾਇਆ ਜਾ ਰਿਹਾ, ਉਹਦੇ ਵਿੱਚ ਮਹਾਮਾਈ ਦੇ ਦਰਸ਼ਨ ਕਰਨ ਵਾਸਤੇ ਸਾਰੀ ਸੰਗਤ ਦੇ ਨਾਲ ਇੱਥੇ ਪਹੁੰਚੇ ਹਾਂ ਔਰ ਆਸ ਔਰ ਬੇਨਤੀ ਕਰਦੇ ਮਹਾਰਾ ਮਹਾਰਾਣੀ ਅੱਗੇ ਕਿ ਸਾਰਿਆਂ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖੇ, ਤੰਦਰੁਸਤੀਆਂ ਬਖਸ਼ੇ, ਸਾਰੇ ਦੇ ਕਾਰੋਬਾਰ ਖੁੱਲ੍ਹੀ ਚੱ- ਚੱਲਣ, ਤਾਂ ਜੋ ਸਾਡਾ ਆਪਸੀ ਭਾਈਚਾਰਾ ਬਣਿਆ ਰਹੇ। ਇਸੇ ਤਰ੍ਹਾਂ ਪ੍ਰੇਮ ਪਿਆਰ ਜਿਹੜਾ ਹੈ ਸਾਰੇ ਬਣੇ। ਅੱਜ ਸਾਡੇ ਵਿੱਚ ਸਾਰੇ ਸਤਿਕਾਰਯੋਗ ਸਰਦਾਰ ਪਰਮਜੀਤ ਸਿੰਘ ਜੀ, ਬਿੱਟੂ ਭਾਈ ਭੁਪਿੰਦਰ ਸਿੰਘ ਬਿੱਟੂ ਜੀ, ਮੰਨੂ ਜੀ, ਹੋਰ ਵੀ ਸਾਰੇ ਸਤਿਕਾਰਯੋਗ ਜਿਹੜੇ ਸਾਥੀ ਇੱਥੇ ਪਹੁੰਚੇ ਨੇ, ਸਾਰਿਆਂ ਨੂੰ ਜੀ ਆਇਆਂ ਆਖਦਾ ਔਰ ਆਈ ਹੋਈ ਸੰਗਤ ਨੂੰ ਵੀ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਲਵਲੀ ਪ੍ਰਧਾਨ ਜੀ ਨੂੰ ਖਾਸ ਕਰਕੇ, ਜਿਹੜਾ ਹਰ ਸਾਲ ਉਪਰਾਲਾ ਕਰਕੇ ਇਹ ਜਾਗਰਣ ਕਰਾਉਂਦੇ ਨੇ ਔਰ ਸਾਰੀਆਂ ਰੂਹਾਂ ਨੂੰ ਇੱਥੇ ਆਣ ਕੇ ਦਰਸ਼ਨ ਕਰਾਉਂਦੇ ਨੇ। ਜੈ ਮਾਤਾ ਦੀ, ਜੈ ਮਾਤਾ ਦੀ।
ਜੈ ਮਾਤਾ।
ਸਾਰੇ ਦੇ ਸਾਰੇ ਪਰ ਫਿਰ ਮੈਂ ਤਾੜੀ। ਆਹਾ।
ਆਪਣਾ ਨਾਮ ਕੀ ਭਾਜੀ?
ਮੇਰਾ ਨਾਂ ਜੀ ਨਰਿੰਦਰ ਸਿੰਘ ਲਵਲੀ ਜੀ।
ਅੱਜ ਜਿਹੜੀ ਜਾਗਰਣ ਜਿਹੜੇ ਕੀ ਹੋ ਰਿਹਾ, ਕਿਹੜੀ ਜਗ੍ਹਾ ਤੇ ਹੋ ਰਿਹਾ?
ਇਹ ਜਾਗਰਣ ਸ਼ਹੀਦ ਊਧਮ ਸਿੰਘ ਨਗਰ, ਗਲੀ ਨੰਬਰ ਤਿੰਨ ਵਿੱਚ ਹੋ ਰਿਹਾ ਜੀ।
ਕਿਹੜੀ ਸਭਾ ਵੱਲੋਂ ਹੋ ਰਿਹਾ?
ਇਹ ਨੌਜਵਾਨ ਸੇਵਾ ਸਭਾ ਵੱਲੋਂ ਹੋ ਰਿਹਾ ਜੀ।
ਕਿੰਨਵਾਂ ਜਾਗਰਣ ਹੈਗਾ?
ਇਹ ਇਕੱਤੀਵਾਂ ਜਾਗਰਣ ਹੈ ਜੀ।
ਤੇ ਇਸ ਜਾਗਰਣ ਦੇ ਕਿਹੜੇ ਕਿਹੜੇ ਕਲਾਕਾਰ ਆਏ ਨੇ, ਕਿਹੜੇ ਕਿਹੜੇ ਜੱਟ?
ਇਹਦੇ ਵਿੱਚ ਜੀ ਹਿਮਾਚਲ ਤੋਂ ਆ ਰਹੀ ਬੰਦਨਾ ਧੀਮਾਨ, ਜਤਿੰਦਰ ਜੱਜ, ਗਗਨ ਮਸਤ ਤੇ ਇੱਕ ਹੋਰ ਅਹ, ਅਵਤਾਰ ਜੱਜ ਆ। ਤਿੰਨ ਸਿੰਗਰ ਆ ਜੀ, ਚਾਰ ਸਿੰਗਰ ਤੇ ਇੱਕ ਆਈਟਮ ਵਾਲੇ ਬਟਾਲੇ ਤੋਂ ਅਭੀ ਮੇਰਾ ਜੀ।
ਸੰਗਤਾਂ ਦਾ ਕਿੰਨਾ ਕੁ ਭਰਵਾਂ ਹੁੰਗਾਰਾ ਮਿਲ ਰਿਹਾ?
ਹਾਂਜੀ,
ਸੰਗਤਾਂ ਦਾ ਕਿੰਨਾ ਕੁ ਪਿਆਰ ਮਿਲ ਰਿਹਾ?
ਸਾਰਾ ਸੰਗਤ ਦਾ ਹੀ ਕਰਦੇ ਜੀ, ਮੇਰੀ ਤੇ ਕੁਛ ਨਹੀਂ, ਮੈਂ ਤੇ ਸੰਗਤ ਦਾ ਬੱਚਾ ਜੀ। ਸਾਰੇ ਮਹੱਲੇ ਦਾ ਸਹਿਯੋਗ ਦੇ ਨਾਲ ਤੇ ਇਕੱਤੀ ਸਾਲਾਂ ਤੋਂ ਪ੍ਰਧਾਨ ਵੀ ਮੈਂ ਹੋਇਆ ਜੀ। ਮਤਲਬ ਮਹੱਲੇ ਨੂੰ ਅਸੀਂ ਕਹਿੰਦੇ ਵੀ ਹੁਣ ਮੈਂ ਨਹੀਂ ਕਰਾਉਣਾ ਤੇ ਮਹੱਲਾ ਕਹਿੰਦਾ ਨਹੀਂ, ਤੁਹਾਨੂੰ ਕਰਾਉਣਾ ਹੀ ਪੈਣਾ ਵਾ।
ਕਿ ਮੈਂ ਕੁਛ ਨਹੀਂ, ਜੋ ਵੀ ਮੇਰੇ ਮਹੱਲੇ ਦੇ ਸੰਯੋਗ ਦੇ ਨਾਲ ਇਲਾਕਾ ਨਿਵਾਸੀਆਂ ਵੱਲੋਂ ਸਭ ਇਹਨਾਂ ਦੀ ਕਿਰਪਾ ਮਹਾਰਾਣੀ ਦੀ, ਭਗਵਤੀ ਦੀ, ਇਹੋ ਕਰਨਾ।
ਮੈਂ ਲਾਗੇ ਕਰੋ।
ਜੈ ਮਾਤਾ ਦੀ।
ਜੈ ਮਾਤਾ ਦੀ।